ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਤੇ ਆਪਾਂ ਅੱਜ ਪਹੁੰਚੇ ਆਂਗੇ ਹਰਿਆਣੇ ਦੇ ਵਿੱਚ। ਦੱਸਾਂਗੇ ਬਾਈਆਂ ਤੋਂ ਜਾਣਕਾਰੀ ਲਵਾਂਗੇ ਵੀ ਕਿਹੜਾ ਪਿੰਡ ਆ, ਠੀਕ ਆ, ਕਿਹੜਾ ਜ਼ਿਲ੍ਹਾ ਪੈਂਦਾ ਗਾ ਬਾਈਆਂ ਨੂੰ, ਕਿਹੜੀ ਤਹਿਸੀਲ ਪੈਂਦੀ ਆ। ਤੇ ਆਪਾਂ ਟਰਾਲੇ ਤੁਹਾਨੂੰ ਦਿਖਾਵਾਂਗੇ। ਬਹੁਤ ਵਧੀਆ ਇੱਥੇ ਟਰਾਲੇ ਬਣਦੇ ਆ ਬਾਈਆਂ ਕੋਲੇ ਤੇ ਪੂਰਾ ਸਿਰਾ ਹੀ ਲਾਇਆ ਪਿਆ, ਵਧੀਆ ਕੰਮ ਆ ਬਾਈਆਂ ਦਾ। ਤੇ ਟਰਾਲੇ ਸਾਰੇ ਦਿਖਾਉਣੇ ਆ ਬਣੇ ਹੋਏ ਤੇ ਆਪਾਂ ਵਰਕਸ਼ਾਪ ਵੀ ਦਿਖਾਵਾਂਗੇ ਬਾਈਆਂ ਦੀ, ਕਿੱਥੇ ਵਰਕਸ਼ਾਪ ਤੇ ਬਣਦੇ ਆ ਟਰਾਲੇ ਤੇ ਬਹੁਤ ਟੌਪ ਦਾ ਕੰਮ ਆ ਬਾਈਆਂ ਦਾ। ਤੇ ਆਜੋ ਦੋਸਤੋ, ਦਿਖਾਈਏ ਆਪਾਂ ਤੁਹਾਨੂੰ ਟਰਾਲੇ। ਤਾਂ ਦੋਸਤੋ, ਕਹਿਣ ਦੀ ਗੱਲ ਹੁੰਦੀ ਹੈ ਵੀ ਹਰਿਆਣਾ, ਹਰਿਆਣਾ ਨਾਂ ਹੀ ਵੱਡਾ ਹੈਗਾ ਤੇ ਪਹੁੰਚਣਾ ਕੋਈ ਵੱਡੀ ਗੱਲ ਨਹੀਂ ਹੁੰਦਾ। ਤੇ ਜਦੋਂ ਆਪਾਂ 100 ਤੋਂ ਪਲੱਸ ਲੰਘਦੇ ਆ, 110 15 ਕਿਲੋਮੀਟਰ, ਤਾਂ ਹਰਿਆਣਾ ਹੀ ਪੈਣ ਲੱਗ ਜਾਂਦਾ ਆਪਾਂ ਨੂੰ।
ਤੁਸੀਂ ਦੋਸਤੋ ਸਿੱਧੇ ਮਾਲਕਾਂ ਨਾਲ ਸੰਪਰਕ ਕਰ ਸਕਦੇ ਹੋ। ਇਹਦੇ ਵਿੱਚ ਕੋਈ ਡੀਲਰ ਨਹੀਂ ਤੇ ਕੋਈ ਵੀ ਦਲਾਲ ਨਹੀਂ ਦੋਸਤੋ। ਤੇ ਬੇਫਿਕਰ ਹੋ ਕੇ ਤੁਸੀਂ ਬਾਈਆਂ ਨਾਲ ਸੰਪਰਕ ਕਰਕੇ ਆਪਣੇ ਟਰਾਲੇ ਖਰੀਦ ਸਕਦੇ ਹੋ। ਤੇ ਤੁਹਾਡੇ ਸਾਹਮਣੇ ਵੀਡੀਓ ਆ ਚੁੱਕੀ ਹੈ ਟਰਾਲਿਆਂ ਦੀ। ਤੇ ਜਿੱਦਾਂ ਦਾ ਮਾਲ ਆਖੋਗੇ, ਉਦਾਂ ਦਾ ਮਾਲਕ ਵੀਰ ਮਾਲ ਲਾ ਕੇ ਦੇਣਗੇ। ਦੇਖ ਸਕਦੇ ਹੋ ਦੋਸਤੋ, ਲਾਈਨੋਂ ਵਾਰ ਖੜੇ ਆ ਜਿਹੜੇ ਟਰਾਲੇ। ਤੇ ਇਹ ਟਰਾਲੇ ਕਈ ਤਾਂ ਵਿੱਚ ਸਾਈ ਤੇ ਤਿਆਰ ਕਰੇ ਹੋਏ ਨੇ ਤੇ ਵਿੱਚ ਉਂਝ ਤਿਆਰ ਕਰਕੇ ਖੜਾਏ ਹੋਏ ਨੇ। ਜੇ ਕਿਸੇ ਵੀਰ ਨੇ ਬਣਿਆ ਬਣਾਇਆ ਟਰਾਲਾ ਲੈਣਾ ਹੋਵੇ ਤਾਂ ਉਦਾਂ ਵੀ ਮਿਲ ਜਾਵੇਗਾ। ਤੇ ਜੇ ਕਿਸੇ ਨੇ ਸਾਈ ਤੇ ਤਿਆਰ ਕਰਵਾਉਣਾ ਹੋਵੇ ਟਰਾਲਾ, ਤਾਂ ਬੇਫਿਕਰ ਹੋ ਕੇ ਬਾਈਆਂ ਨਾਲ ਸੰਪਰਕ ਕਰ ਸਕਦੇ ਹੋ। ਤੇ ਸਾਈ ਤੇ ਵੀ ਟਰਾਲੇ ਤਿਆਰ ਕਰਦੇ ਆ ਬਾਈ। ਤੇ ਜੇ ਕਿਸੇ ਨੇ ਬਣਿਆ ਬਣਾਇਆ ਟਰਾਲਾ ਖਰੀਦਣਾ ਹੋਵੇ ਬਾਈਆਂ ਤੋਂ, ਤਾਂ ਉਹ ਵੀ ਖਰੀਦ ਸਕਦੇ ਹੋ ਤੁਸੀਂ। ਤੇ ਦੇਖ ਸਕਦੇ ਹੋ ਦੋਸਤੋ, ਸਕਰੀਨ ਤੇ ਸਾਰੇ ਤਰ੍ਹਾਂ ਦੇ ਟਰਾਲੇ ਤਿਆਰ ਕਰੇ ਹੋਏ ਨੇ। ਤੇ ਕੱਲੇ ਕੱਲੇ ਟਰਾਲੇ ਦੀ ਤੁਹਾਨੂੰ ਵੀਡੀਓ ਦਿਖਾਵਾਂਗੇ। ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਤੇ ਬਾਈਆਂ ਤੋਂ ਆਪਾਂ ਜਾਣਕਾਰੀ ਲਵਾਂਗੇ ਕਿੰਨੇ ਗੇਜ ਦੀ ਚਾਦਰ ਲੱਗੀ ਹੈ, ਕਿੰਨੇ MM ਦੀ ਚਾਦਰ ਲਾਈ ਹੋਈ ਹੈ, ਕਿਹੜੀ ਚਾਦਰ ਲੱਗੀ ਆ ਤੇ ਕੀ ਰੇਟ ਆ ਟਰਾਲਿਆਂ ਦਾ। ਸਾਰੀ ਗੱਲਬਾਤ ਕਰਦੇ ਆ ਆਪਾਂ ਬਾਈਆਂ ਨਾਲ। ਤੇ ਮਾੜੀਆਂ ਜਿਹੀਆਂ ਝਲਕਾਂ ਜ਼ਰੂਰ ਦੇਖ ਲਓ ਟਰਾਲਿਆਂ ਦੀਆਂ। ਤੇ ਬਹੁਤ ਹੀ ਟੌਪ ਦਾ ਕੰਮ ਆ ਬਾਈਆਂ ਦਾ। ਤੇ ਚਾਰ ਚੁਫੇਰੇ ਦੇਖ ਸਕਦੇ ਹੋ ਦੋਸਤੋ, ਟਰਾਲੇ ਹੀ ਟਰਾਲੇ ਖੜੇ ਆ। ਚਾਰ ਚੁਫੇਰੋਂ ਬਣਤਰਾਂ ਦੇਖ ਸਕਦੇ ਹੋ ਦੋਸਤੋ, ਸਿਰਾ ਹੀ ਲਾਇਆ ਪਿਆ। ਤੇ ਲੋਗੋ ਲੂਗੋ ਪੂਰੇ ਸਿਰਾ ਲੱਗੇ ਵੇ ਆ, ਦੇਖ ਸਕਦੇ ਹੋ ਚਾਰ ਚੁਫੇਰੇ। ਤੇ ਬਹੁਤ ਹੀ ਸ਼ਾਨਦਾਰ ਟਰਾਲੇ ਤਿਆਰ ਕਰਦੇ ਆ ਬਾਈ। ਇੱਕ ਨਾ ਝਲਕਾਂ ਜ਼ਰੂਰ ਦੇਖੋ ਟਰਾਲਿਆਂ ਦੀਆਂ। ਤੇ ਉਦੋਂ ਬਾਅਦ ਕਰਦੇ ਆ ਆਪਾਂ ਬਾਈਆਂ ਨਾਲ ਗੱਲਬਾਤ, ਪੁੱਛਦੇ ਆ ਵੀ ਕਿਹੜਾ ਟਰਾਲਾ ਕਿੰਨੇ ਦਾ, ਕੀ ਗੱਲਬਾਤ ਆ। ਤੇ ਆਜੋ ਦੋਸਤੋ, ਕਰੀਏ ਗੱਲਬਾਤ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਬਾਈ ਜੀ, ਆਪਾਂ ਨੂੰ ਪਹਿਲਾਂ ਆਪਣਾ ਐਡਰੈਸ ਦੱਸੋ ਵੀ ਕਿਹੜਾ ਆਪਣਾ ਜ਼ਿਲ੍ਹਾ ਪੈਂਦਾ ਗਾ, ਠੀਕ ਹੈ, ਕਿਹੜਾ ਪਿੰਡ ਆਪਣਾ ਇਹ?
ਆਪਣਾ ਐਡਰੈਸ ਪੈਂਦਾ ਵੀਰ ਜੀ ਗੁਲਾ ਚੀਕਾ।
ਠੀਕ ਹੈ ਜੀ।
ਜ਼ਿਲ੍ਹਾ ਕੈਥਲ।
ਜ਼ਿਲ੍ਹਾ ਕੈਥਲ ਆ ਜੀ।
ਹਾਂਜੀ।
ਠੀਕ ਹੈ ਜੀ।
ਤੇ ਆਪਾਂ ਨੂੰ ਟਰਾਲਿਆਂ ਬਾਰੇ ਜਾਣਕਾਰੀ ਦਿਓ ਜੀ, ਜਿਹੜੇ ਤੁਸੀਂ ਟਰਾਲੇ ਬਣਾਉਣੇ ਹੋਗੇ। ਤੇ ਮੰਨ ਲਾ ਜੇ ਕੋਈ ਵੀਡੀਓ ਦੇਖ ਕੇ ਆਉਂਦਾ ਗਾ ਟਰਾਲਾ, ਜੇ ਟਰਾਲਾ ਲੈਣਾ ਜਿਵੇਂ ਕਿਸੇ ਨੇ ਵੀਡੀਓ ਦੇਖ ਕੇ ਆਊਗਾ ਤੁਹਾਡੇ ਕੋਲੇ।
ਠੀਕ ਹੈ ਬਾਈ ਜੀ। ਜਿਹੀ ਜਿਹੀ ਚੀਜ਼ ਬਾਈ ਜੀ ਇੱਛੁਕ ਹੋਣਗੇ, ਉਹੀ ਜਿਹੀ ਚੀਜ਼ ਪ੍ਰੋਵਾਈਡ ਕਰਵਾਵਾਂਗੇ।
ਹਾਂਜੀ, ਠੀਕ ਹੈ ਜੀ। ਮੰਨ ਲਓ ਜਿਹੜੀ ਮੰਨ ਕੇ ਵੀਡੀਓ 'ਤੇ ਦੇਖ ਲਈ ਚੀਜ਼, ਉਹੀ ਚੀਜ਼ ਮਿਲੂਗੀ।
ਉਹ ਸੇਮ ਮਿਲੂਗਾ, ਉਹ ਤੋਂ ਇੱਕ ਹੀ ਮਿਲੇਗਾ, 19 ਨਹੀਂ ਮਿਲੇਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਅਤੇ ਜਿਹੜੇ ਮੰਨ ਕੇ ਟਰਾਲੇ ਦੀ ਮੰਨ ਕੇ ਚਾਦਰ ਦੀ ਗੇਜ ਲੱਗੀ ਹੈ, ਜਿਵੇਂ ਬਣਤਰ ਦੇ ਬਾਰੇ ਸਾਰੀ ਜਾਣਕਾਰੀ ਦਿਓ ਜੀ ਸਾਨੂੰ ਇਹ ਟਰਾਲੇ ਦੀ।
ਵੀਰ ਜੀ, ਜਿਹੜਾ ਇਹ ਤੁਹਾਡੀ ਮਿਲਟਰੀ ਕਲਰ ਦੇਖ ਰਹੇ ਹੋ, ਇਹਦੇ ਵਿੱਚ ਇਹ ਸਾਈਜ਼ ਹੈਗਾ 13 7 ਦਾ।
ਠੀਕ ਹੈ, ਠੀਕ ਹੈ ਜੀ,
ਇਹਦੇ ਵਿੱਚ 10 ਗੇਅਰ ਦੀ ਸਾਈਡ ਲੱਗੀ ਹੋਈ ਆ, 5 mm ਦਾ ਜਹਾਜ਼ੀ ਫਰਸ਼ ਹੈਗਾ, 10 ਦੀ ਚਾਸੀ ਹੈ, 4 ਇੰਚੀ ਐਕਸਲ ਹੈ ਇਹਦੇ ਵਿੱਚ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਫੁੱਲ ਮੋਡੀਫਾਈ ਹੈਗੀ, ਵਧੀਆ ਲੁੱਕ, ਵਧੀਆ ਟਰਾਲੀ ਬਣੀ ਹੋਈ ਹੈਗੀ।
ਠੀਕ ਹੈ ਜੀ, ਠੀਕ ਹੈ। ਅਤੇ ਮੰਨ ਲਓ ਕਿਸੇ ਨੇ ਬਿਨਾਂ ਜਾਲੀ ਤੋਂ ਲੈਣਾ ਜਾਂ ਉਸ ਤਰ੍ਹਾਂ ਵੀ ਮਿਲ ਜਾਂਦਾ ਵੀ?
ਬਿਨਾਂ ਜਿਹੜੀ ਇੱਛੁਕ, ਜਿਹੜੇ ਵੀ ਕਸਟਮਰ ਦੀ ਜਿਹੋ ਜਿਹੀ ਇੱਛੁਕ ਹੈਗੀ ਆ, ਉਹਨੂੰ ਉਸ ਹਿਸਾਬ ਨਾਲ ਹੀ ਪ੍ਰੋਵਾਈਡ ਕਰਵਾਈ ਜਾਏਗੀ।
ਹੂੰ ਹੂੰ ਠੀਕ ਹੈ ਜੀ,
ਬਿਨਾਂ ਰੰਗ ਤੋਂ ਲੈਣੀ ਹੋ, ਬਿਨਾਂ ਜਾਲੀ ਤੋਂ, ਬਿਨਾਂ ਸਟਿੱਕਰਾਂ ਤੋਂ, ਜੋ ਵੀ ਚੀਜ਼ ਅਗਲਾ ਇੱਛੁਕ ਹੈਗਾ ਜਿਸ ਚੀਜ਼ ਦਾ, ਉਹਨੂੰ ਉਸ ਤਰ੍ਹਾਂ ਹੀ ਮਿਲ ਜੇਗੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਬਾਕੀ ਕਈ ਵਾਰੀ ਜਿਵੇਂ ਕਿਸੇ ਨੇ ਨਹੀਂ ਵੀ ਰੰਗ ਕਰਾਉਣਾ ਹੁੰਦਾ, ਆਪਦੀ ਪਸੰਦ ਦਾ ਕਰਾਉਣਾ ਹੁੰਦਾ, ਉਹ ਵੀ ਤੁਸੀਂ ਉੱਦਾਂ ਦਾ ਕਰ ਦਿੰਦੇ ਹੋ?
ਉਹ ਉੱਦਾਂ ਦਾ ਵੀ ਰੰਗ ਹੋ ਜਾਏਗਾ। ਅਗਲਾ ਜਿਹੋ ਜਿਹਾ ਇੱਛੁਕ ਹੈਗਾ, ਜਿਹੜਾ ਕਲਰ ਦਾ ਇੱਛੁਕ ਹੈਗਾ, ਉਹ ਕਲਰ ਮਿਲ ਜਾਏਗਾ ਅਗਲੇ ਨੂੰ।
ਠੀਕ ਆ, ਠੀਕ ਆ। ਇਹ ਜਿੰਨੇ ਵੀ ਟਰਾਲੇ ਖੜ੍ਹੇ ਆ ਆਪਣੇ ਕੋਲੇ ਵੀਰੇ, ਇਹਨਾਂ ਦੀ ਸਾਈ ਆਈ ਵੀ ਆਪਣੇ ਕੋਲੇ ਵੀ?
ਇਹ ਕੁਛ ਸਾਈ ਵਾਲੇ ਨੇ ਵੀਰ ਜੀ, ਕੁਛ ਸੇਲ ਦੇ ਲਈ ਤਿਆਰ ਕੀਤੇ ਗਏ ਨੇ,
ਕੁਛ ਤਿਆਰ ਕਰੇ ਵੇ ਆ, ਠੀਕ ਆ। ਕੁਛ ਦੀ ਸਾਈ ਆਈ ਵੀ ਆ ਤੁਹਾਡੇ ਕੋਲੇ?
ਕੁਛ ਦੀ ਸਾਈ ਆਈ ਹੋਈ ਹੈਗੀ ਵੀਰ ਜੀ।
ਠੀਕ ਹੈ ਜੀ। ਅਤੇ ਇਹ ਸਿੰਗਲ ਟਾਇਰ ਆ, ਡਬਲ ਟਾਇਰ ਆ, ਮੰਨ ਲਓ ਆਪੋ ਆਪਦੀ ਮਰਜ਼ੀ ਹੈ ਵੀ ਜਿਹੜਾ ਲੈ ਕੇ ਜਾਣਾ ਗਾ।
ਉਹ ਜਿਹੋ ਜਿਹੀ ਅਗਲੇ ਦੀ ਕਸਟਮਰ ਦੀ ਇੱਛਾ ਹੈਗੀ ਆ, ਉਹੀ ਜਿਹੇ ਕਿ ਉਹਨੂੰ ਪ੍ਰੋਵਾਈਡ ਕਰਵਾਇਆ ਜਾਊਗਾ।
ਠੀਕ ਹੈ ਜੀ, ਠੀਕ ਹੈ ਜੀ। ਅਤੇ ਇਹ ਕਿੰਨੇ ਫੁੱਟਾ ਤਿਆਰ ਕਰਦੇ ਤੁਸੀਂ ਟਰਾਲਾ?
ਇਹ 11 ਤੋਂ ਲੈ ਕੇ ਵੀਰ ਜੀ 14 ਫੁੱਟੇ ਤੱਕ, 15 ਫੁੱਟੇ ਤੱਕ, 16 ਫੁੱਟੇ ਤੱਕ ਵੀ ਤਿਆਰ ਕੀਤੇ ਜਾਂਦੇ ਨੇ।
ਠੀਕ ਹੈ ਜੀ। ਅਤੇ ਆਪਣਾ ਇਹਦਾ ਪ੍ਰਾਈਜ਼ ਕੀ ਹੈ ਟਰਾਲਿਆਂ ਦਾ, ਕਿ ਅੱਡੋ ਅੱਡਾ ਰੇਟ ਇਹਨਾਂ ਦਾ?
ਅੱਡੋ ਅੱਡ ਭਾਈ ਜੀ, ਜਿਹੋ ਜਿਹੀ ਕਸਟਮਰ ਦੀ ਡਿਮਾਂਡ ਹੈ ਉਹੋ ਜਿਹੇ ਰੇਟ ਨੇ, ਜਿਹੋ ਜਿਹਾ ਮਾਲ ਹੈ ਉਹੋ ਜਿਹਾ ਰੇਟ ਹੈਗਾ।
ਠੀਕ ਹੈ ਜੀ। ਸਿਰੇ ਤੋਂ ਸਿਰੇ ਦਾ ਟਰਾਲੇ ਦਾ ਕਿੰਨਾ ਰੇਟ ਹੈ ਜੀ?
1,10,000 ਤੋਂ ਸ਼ੁਰੂ ਹੋ ਜਾਂਦਾ ਵੀਰ ਜੀ, ਅਤੇ ਉੱਪਰ ਇਹਦੀ ਕੋਈ ਲਿਮਟ ਨਹੀਂ ਹੈਗੀ, 2.5 ਲੱਖ, 3 ਲੱਖ, ਜਿੱਥੋਂ ਤੱਕ ਅਗਲਾ ਦੀ ਇੱਛਾ ਹੈਗੀ ਜਿਹੋ ਜਿਹੀ ਬਣਵਾਉਣ ਦੀ, ਉਹੋ ਜਿਹੀ ਬਣ ਜਾਂਦੀ ਹੈ
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਜਿਵੇਂ ਆਹ ਟਰਾਲਾ ਹੋ ਗਿਆ ਜੀ, ਆਹ ਟਰਾਲਾ ਸਿਰੇ ਵਾਲਾ ਜਮਾ, ਇਹਦਾ ਕੀ ਪ੍ਰਾਈਜ਼ ਆ?
ਜੀ। ਜੀ, ਇਹਦਾ ਵੀਰ ਜੀ ਪਏਗਾ ਲਗਭਗ 1.80 ਦੇ ਕਰੀਬ। ਇਹਦਾ ਵਜ਼ਨ ਹੈਗਾ 20 ਕੁਇੰਟਲ ਦੇ ਲਗਭਗ।
ਠੀਕ ਹੈ ਜੀ। ਅਤੇ ਆਹ ਦੱਸੋ ਜੀ ਇੱਧਰਲਾ।
ਇਹ ਪਏਗਾ ਵੀਰ ਜੀ 1.60 ਦਾ। ਇਹ 12 6.5 ਆ ਗਈ, 2.25 ਦੇ ਵਿੱਚ ਆ ਗਈ।
ਠੀਕ ਹੈ ਜੀ, ਠੀਕ ਹੈ ਜੀ,
ਇਹ ਲਗਭਗ 1.60 ਦਾ ਪਏਗਾ।
ਠੀਕ ਹੈ ਜੀ। ਸਾਰਿਆਂ ਦੇ?
ਇਹ ਵੀ ਲਗਭਗ ਇਸੇ ਨਾਲ ਦਾ ਹੀ ਹੈਗਾ, 1.60 ਦਾ ਹੀ ਕਰੀਬ ਹੈ।
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ, ਠੀਕ ਹੈ ਜੀ।
ਜਿਹੜੀ ਇਹ ਆ ਗਈ ਵੀਰ ਜੀ, ਇਹ 1.20 ਦੀ ਆ ਗਈ ਅੱਗੇ।
ਇਹਦਾ ਕੀ ਫਰਕ ਆ ਜੀ?
ਇਹ ਮਾਲ ਦਾ ਫਰਕ ਹੈ ਵੀਰ ਜੀ, ਇਹ ਥੋੜ੍ਹਾ ਲਾਈਟ weight 'ਚ ਹੈ, ਇਹ ਹੈਵੀ weight 'ਚ ਨੇਗੇ।
ਠੀਕ ਹੈ ਜੀ। ਬਾਕੀ ਸਾਰੇ ਦੇਖ ਸਕਦੇ ਹੋ ਦੋਸਤੋ, ਇੱਦਾਂ ਦੇ ਟਰਾਲੇ ਤਿਆਰ ਹੁੰਦੇ ਆ ਬਾਈਆਂ ਕੋਲੇ। ਅਤੇ ਬਾਕੀ ਵਰਕਸ਼ਾਪ 'ਤੇ ਤੁਹਾਨੂੰ ਕੰਮ ਚੱਲਦਾ ਵੀ ਦਿਖਾਵਾਂਗੇ ਬਾਈਆਂ ਦਾ, ਜਿੱਥੇ ਤਿਆਰ ਕਰਦੇ ਆ ਬਾਈ।
ਇੱਕ ਤਾਂ ਦੋਸਤੋ ਕਹਿਣ ਦੀ ਗੱਲ ਹੁੰਦੀ ਹੈ ਵੀ ਵੱਡੀ ਗੱਲਬਾਤ ਆ, ਤੇ ਵਾਕਈ ਵੱਡੀ ਗੱਲਬਾਤ ਆ। ਬਾਈਆਂ ਦਾ ਕੰਮ ਹੀ ਬਹੁਤ ਟੌਪ ਦਾ ਤੇ ਪੂਰਾ ਵੱਡਾ ਕੰਮ ਆ ਬਾਈਆਂ ਦਾ, ਦੇਖ ਸਕਦੇ ਹੋ ਦੋਸਤੋ। ਤੇ ਬਾਕੀ ਵਰਕਸ਼ਾਪ ਵੀ ਆਪਾਂ ਤੁਹਾਨੂੰ ਦਿਖਾਉਣੇ ਆਗੇ ਚੱਲ ਕੇ ਉਧਰ, ਤੇ ਨਾਲ ਹੀ ਆਪਣੀ ਬਾਈਆਂ ਦੀ ਵਰਕਸ਼ਾਪ ਹੈਗੀ ਲਵੀ ਕਿਲੋਮੀਟਰ ਤੇ। ਤੇ ਇੱਧਰ ਇਹ ਬਾਈ ਟਰਾਲੇ ਤਿਆਰ ਕਰਕੇ ਖੜਾਉਂਦੇ ਜਿਹੜੀ ਉਹ ਜਗ੍ਹਾ ਹੈਗੀ ਇਹ।
ਉਸ ਦੇਖੋ ਔਰਾ ਨੇਸੀ ਦੇਖੋ ਜੀ, ਨੇਸੀ ਆ ਗਿਆ ਨੇਸੀ।
ਇਹ ਪੇਵਾ ਰੋਡ ਵੱਜਦਾ ਇਹ?
ਇਹ ਪੇਵਾ ਰੋਡ ਆ ਗਿਆ ਵੀਰ ਜੀ। ਇਹ ਜਿਹੜਾ ਆਪਾਂ ਗਏ ਆ, ਇਹ ਬਲਬੇੜਾ ਰੋਡ ਆ ਗਿਆ ਜੀ।
ਇਹ ਕਿਹੜਾ?
ਜਿਹੜੇ ਤੇ ਆਪਾਂ ਗਏ ਆ ਵਰਕਸ਼ਾਪ 'ਚ, ਉਹ ਬਲਬੇੜਾ ਰੋਡ ਵੱਜਦਾ ਹੈਗਾ।
ਹਾਂ ਹਾਂ ਹਾਂ, ਉਹ ਬਲਬੇੜਾ ਰੋਡ ਠੀਕ ਹੈ,
ਹਰਿਆਣੇ ਵਾਲਾ ਬਲਬੇੜਾ, ਦੋ ਬਲਬੇੜੇ ਨੇ ਉਰੇ, ਪੰਜਾਬ 'ਚ ਇੱਕ ਹਰਿਆਣੇ।
ਠੀਕ ਹੈ ਜੀ, ਠੀਕ ਹੈ। ਇੱਕ ਜਿਹੜੇ ਆਹ ਟਰਾਲੇ ਖੜੇ ਆ ਵਰਕਸ਼ਾਪ ਆਪਣੀ।
ਹਾਂ,
ਦੋਸਤੋ ਆਪਾਂ ਇੱਥੇ ਵਰਕਸ਼ਾਪ ਤੇ ਲੈ ਕੇ ਆਏ ਹਾਂ ਬਾਈਆਂ ਦੇ, ਜਿੱਥੇ ਟਰਾਲੇ ਤਿਆਰ ਹੁੰਦੇ ਆ। ਇੱਕ ਤਾਂ ਆਹ ਬੰਦ ਬਾਡੀ ਵਾਲਾ ਟਰਾਲਾ ਤਿਆਰ ਕਰੀ ਜਾਂਦੇ ਆ ਬਾਈ। ਤੇ ਇਹ ਵੀਰੇ ਡਬਲ ਪੰਪ ਆ ਕਿ ਸਿੰਗਲ?
ਇਹ ਸਿੰਗਲ ਡਬਲ ਪੰਪ ਆ ਵੀਰ ਜੀ ਇਹ।
ਠੀਕ ਆ, ਇਹ ਡਬਲ ਪੰਪ ਆ। ਤੁਹਾਨੂੰ ਪੰਪ ਦਿਖਾਵਾਂਗੇ ਆਪਾਂ ਹੇਠਾਂ ਤੋਂ। ਤੇ ਬਾਕੀ ਆਪਾਂ ਬਾਈ ਨਾਲ ਗੱਲ ਕਰਦੇ ਹਾਂ ਵੀ ਜਿਹੜੀ ਆਹ ਚਾਦਰ ਲੱਗਦੀ ਵੀਰੇ, ਇਹ ਕਿੰਨੇ ਕੁ mm ਦੀ ਹੁੰਦੀ ਹੈਗੀ?
5 mm ਦੀ, 6 mm ਦੀ ਵੀਰੇ, ਸ਼ਿਪ ਦਾ ਮਾਲ ਹੁੰਦਾ ਇਹ।
5 mm। ਠੀਕ ਹੈ। ਇਹ ਚਾਦਰ ਊਂ ਵੱਜਦੀ ਕਿਹੜੀ ਹੈ ਵੀਰੇ ਇਹ?
ਜਹਾਜ਼ੀ ਫਰਸ਼ ਕਹਿੰਦੇ ਨੇ ਵੀਰੇ ਇਹਨਾਂ ਨੂੰ।
ਠੀਕ ਹੈ, ਜਹਾਜ਼ੀ ਫਰਸ਼ ਆ ਜੀ ਇਹ, ਦੇਖ ਸਕਦੇ ਹੋ ਚਾਦਰ ਬਹੁਤ ਘੈਂਟ ਆ ਗਈ, ਪੂਰੀ ਮੋਟੀ ਹੈਗੀ, ਦੇਖ ਸਕਦੇ ਹੋ। ਇਹ 5 mm ਆ ਕਿ 6 mm?
5 mm ਹੈ ਵੀਰ ਜੀ ਇਹ।
5 mm ਦੀ ਚਾਦਰ ਲਾਉਂਦੇ ਆ। ਦੇਖ ਸਕਦੇ ਹੋ ਦੋਸਤੋ ਡਬਲ ਪੰਪ ਆ। ਇਹ ਡਬਲ ਪੰਪ ਵਾਲਾ ਬਈ ਟਰਾਲਾ ਕੀ ਰੇਟ ਪੈ ਜਾਂਦਾ ਬਈ?
ਇਹ weight ਦੇ ਅਕੋਰਡਿੰਗ ਮੰਗਦੇ ਨੇ ਵੀਰ ਜੀ 85 ਰੁਪਏ ਕਿਲੋ।
85 ਰੁਪਏ ਕਿਲੋ। ਠੀਕ ਆ, weight ਦੇ ਹਿਸਾਬ ਨਾਲ। ਬਾਕੀ ਦੇਖ ਸਕਦੇ ਹੋ ਥੱਲੇ ਗਾਡਰ ਵਗੈਰਾ ਬਹੁਤ ਘੈਂਟ, ਚਾਸੀ ਸਾਰੀ ਦੇਖ ਸਕਦੇ ਹੋ। ਇੱਧਰ ਆ ਇੱਕ ਟਰਾਲਾ ਇੱਧਰ ਤਿਆਰ ਹੋਈ ਜਾਂਦਾ ਜੀ, ਦੇਖ ਸਕਦੇ ਹੋ। ਕਿਹੜਾ ਵੀਰੇ ਆਹ ਮੱਖੀ ਫਰਸ਼ ਹੈਗਾ, ਇਹ ਵੀ ਉਹੀ ਚੀਜ਼ ਆ?
ਇਹ ਵੀ, ਹਾਂ, ਇਹ ਵੀ ਉਹੀ ਮਾਲ ਹੈ ਵੀਰੇ ਜੀ। ਤੇ 6 mm ਦਾ ਮਾਲ ਆ ਗਿਆ।
ਇਹ 6 mm ਆ? ਇਹ 6 mm ਆ?
6 mm।
ਇਹ 6 mm ਦੀ ਚਾਦਰ ਹੈ ਜੀ, ਆ ਦੇਖ ਸਕਦੇ ਹੋ ਮੱਖੀ ਫਰਸ਼। ਤੇ ਇਹ ਵੀ ਜਾਜੀ ਲੋਹਾ ਨਾ?
ਇਹ ਵੀ ਜੱਜ ਲੋਹਾ ਵੀਰੇ ਜੀ,
ਜਾਜੀ ਲੋਹੇ ਦਾ ਇਹ ਵੀ ਸਿਸਟਮ
ਰੇਲਵੇ ਦਾ ਮਾਲ ਆ।
ਆ। ਹਿੱਸੇ ਆ ਗਏ ਨਾ,
ਹਾਂ, ਹਿੱਸੇ ਆ ਗਏ। ਆਹ ਚੱਦਰ ਪਈ ਆ, ਮਾਲ ਪਿਆ ਸਾਰਾ।
ਪੂਰਾ ਟੌਪ ਦਾ ਕੰਮ ਆ ਬਾਈਆਂ ਦਾ, ਦੇਖ ਸਕਦੇ ਹੋ। ਇੱਧਰ ਐਂਗਲਾਂ ਵਗੈਰਾ ਸਾਰਾ ਕੁਝ ਪਿਆ ਸਮਾਨ, ਤੇ ਇੱਥੇ ਹੀ ਬਾਈਆਂ ਦੇ ਟਰਾਲੇ ਤਿਆਰ ਹੁੰਦੇ ਹੈਗੇ।
ਤੇ ਜੇ ਕਿਸੇ ਵੀਰ ਨੇ ਟਰਾਲਾ ਤਿਆਰ ਕਰਵਾਉਣਾ ਹੋਵੇ, ਬੇਫਿਕਰ ਹੋ ਕੇ ਤੁਸੀਂ ਕਾਲ ਕਰ ਸਕਦੇ ਹੋ। ਬਾਈਆਂ ਤੋਂ ਆਪਾਂ ਐਡਰੈਸ ਪੁੱਛਦੇ ਹਾਂ। ਵੀਰੇ, ਇਹ ਕਿਹੜੇ ਰੋਡ ਤੇ ਆਪਣੀ ਵਰਕਸ਼ਾਪ?
ਇਹ ਪਏਗਾ ਜੀ ਪੇਵਾ ਰੋਡ ਤੇ, ਨੀਅਰ ਗੁਰਦੁਆਰਾ।
ਠੀਕ ਹੈ ਜੀ।
9315455568।
ਠੀਕ ਹੈ ਜੀ, ਇਹ ਬਾਈਆਂ ਦਾ ਨੰਬਰ ਆ।
ਇਹ ਮੋਬਾਈਲ ਨੰਬਰ ਆਪਣਾ 9315455568।
ਦੁਬਾਰੇ ਬੋਲ ਦਿਓ ਜੀ ਇੱਕ ਵਾਰੀ। ਠੀਕ ਹੈ ਜੀ, ਜੇ ਕਿਸੇ ਵੀਰ ਨੇ ਤਿਆਰ ਕਰਵਾਉਣਾ ਹੋਵੇ ਟਰਾਲਾ ਤਾਂ ਬਾਈਆਂ ਦਾ ਨੰਬਰ ਆ ਤੇ ਬੇਫਿਕਰ ਹੋ ਕੇ ਤੁਸੀਂ ਕਾਲ ਕਰ ਸਕਦੇ ਹੋ ਦੋਸਤੋ। ਤੇ ਪੂਰਾ ਟੌਪ ਦਾ ਕੰਮ ਆ। ਤੇ ਸਾਰੇ ਆ ਦੇਖ ਲਓ, ਇੱਕ ਟਰਾਲਾ ਇੱਧਰ ਵੀ ਤਿਆਰ ਹੋਈ ਜਾਂਦਾ। ਆਹ ਦੇਖ ਸਕਦੇ ਹੋ, 5 mm ਦੀ ਚਾਦਰ ਆ, ਜਹਾਜੀ ਲੋਹਾ। ਕਿਤੇ ਕਹਿਣ ਦੀ ਗੱਲ ਹੁੰਦੀ ਹੈ ਬਾਈ ਜੀ, ਤੁਸੀਂ ਵਰਤ ਕੇ ਦੇਖੋ ਚੀਜ਼, ਫੇਰ ਪਤਾ ਲੱਗਦਾ ਕਿ ਲੈ ਜਾ ਕੇ ਦੇਖੋ ਇੱਕ ਵਾਰੀ ਇੱਥੋਂ।